ਅੱਜ ਮੈਂ ਸਸਰਾਲੀ ਇੱਥੇ ਬੰਨ੍ਹ ਤੇ ਪਹੁੰਚਿਆ ਪਿੰਡ ਵਿਖੇ। ਡਾਕਟਰ ਅਮਰ ਸਿੰਘ ਜੀ ਆਲਰੇਡੀ ਇੱਥੇ ਚਾਰ ਵਾਰੀ ਚੱਕਰ ਮਾਰ ਕੇ ਆ ਜਿਹੜਾ ਚੱਲ ਰਿਹਾ ਕੰਮ, ਇਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੈ। ਇਹਨਾਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ ਜੋ ਤੁਸੀਂ ਕੀਤਾ ਹੈ, ਸੋ ਮੈਂ ਡਾਕਟਰ ਸਾਹਿਬ ਚੌਥੀ ਵਾਰੀ, ਪੰਜਵੀਂ ਵਾਰੀ ਅੱਜ ਇੱਥੇ ਆਏ ਹੈ। ਬਾਜਵਾ ਜੀ ਸਾਡੇ ਨੌਜਵਾਨ ਆਗੂ ਇੱਥੇ ਹੀ ਰਹਿ ਰਹੇ ਹੈ ਲੋਕਾਂ ਦੇ ਨਾਲ ਤੇ ਸਾਰੇ ਪਿੰਡ ਦੇ ਪਤਵੰਤੇ ਆਗੂ ਸਾਹਿਬਾਨ। ਅੱਜ ਅਸੀਂ ਇੱਥੇ ਜਾਇਜ਼ਾ ਲਿਆ ਔਰ ਡਾਕਟਰ ਸਾਹਿਬ ਨੇ ਜਿਸ ਪ੍ਰਕਾਰ ਬਾਜਵਾ ਸਾਹਿਬ ਨੇ ਦੱਸਿਆ ਕਿ ਪੂਰੇ ਦਾ ਪੂਰਾ ਦਰਿਆ ਮੁੜ ਗਿਆ ਭਾਈ ਦੂਜੇ ਪਾਸੇ, ਇਹ ਮੈਨੂੰ ਪਤਾ ਨਹੀਂ ਸੀਗਾ। ਉਹ ਇਸ ਕਰਕੇ ਮੁੜਿਆ ਕਿ ਸਾਹਮਣੇ ਬਹੁਤ ਡੂੰਘੀ ਮਾਈਨਿੰਗ ਹੁੰਦੀ ਸੀ, ਦਰਿਆ ਉਧਰ ਦੀ ਵਗਦਾ ਸੀ। ਉਹ ਮਾਈਨਿੰਗ ਦੇ ਕਾਰਨ ਦਰਿਆ ਨੇ ਆਪਦਾ ਮੂੰਹ ਮੋੜ ਲਿਆ ਤੇ ਇਸ ਕਰਕੇ ਸਾਡਾ ਇਸ ਨਗਰ ਦੇ ਤਿੰਨ ਚਾਰ ਸੌ ਏਕੜ ਦਾ ਤਬਾਹੀ ਮੱਚ ਗਈ। ਸੋ ਇਹ ਬਹੁਤ ਵੱਡਾ ਮੈਂ ਸਮਝਦਾ ਹਾਂ ਕਿ ਘਟਨਾਕ੍ਰਮ ਹੈ ਔਰ ਇਹ ਮੈਨ ਮੇਡ ਇਸ ਕਰਕੇ ਕਹਿੰਦੇ ਕੁਦਰਤੀ ਆਫਤ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਹੈ ਜਾਂ ਉਹਨਾਂ ਦੇ ਮੰਤਰੀ ਐਮਐਲਏ ਸਾਹਿਬਾਨ, ਉਹਨਾਂ ਵੱਲੋਂ ਦਿੱਤਾ ਗਿਆ ਇਸ ਇਲਾਕੇ ਨੂੰ ਤੋਹਫਾ ਹੈ। ਉਸ ਤੋਹਫੇ ਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਬੰਦੇ ਆ ਇੱਥੇ ਖੜੇ ਆ। ਜੇ ਇਹ ਮਾਈਨਿੰਗ ਨਾ ਹੁੰਦੀ ਤੇ ਜੇ ਸਰਕਾਰਾਂ ਮੌਕੇ ਤੇ ਵਿਚਾਰ ਕਰਦੀਆਂ ਤੇ ਅੱਜ ਦਰਿਆ ਨੇ ਆਪਦਾ ਮੂੰਹ ਜਿਹੜਾ ਹੈ ਇੱਧਰ ਨਹੀਂ ਮੋੜਨਾ ਸੀ, ਇਸ ਨੁਕਸਾਨ ਨਹੀਂ ਹੋਣਾ ਸੀ। ਸੋ ਜਿਸ ਪ੍ਰਕਾਰ ਦੀ ਮਦਦ ਹੋਣੀ ਚਾਹੀਦੀ ਸੀ, ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾਂ ਮਾਰ ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ। ਇੱਥੇ ਇੱਕ ਬੰਦਾ ਨਹੀਂ ਆਇਆ ਸੀ। ਡਾਕਟਰ ਸਾਹਿਬ ਦੱਸਦੇ ਵੀ ਮੈਂ ਤੁਰ ਕੇ ਆ ਦਰਿਆ ਆ ਜਿਹੜਾ ਪਾਣੀ ਵਗਦਾ ਉਧਰਲੇ ਪਾਸੇ ਖੜਾ ਹੁੰਦਾ ਸੀ, ਉੱਥੋਂ ਹੁਣ ਇੱਥੇ ਆ ਗਿਆ। ਸੋ ਬਹੁਤ ਮਾੜੇ ਹਾਲਾਤ ਹੈ। ਸਰਕਾਰਾਂ ਵੱਲੋਂ ਜੋ ਬਣਦੇ ਇੰਤਜ਼ਾਮਾਤ ਕਰਨੇ ਚਾਹੀਦੇ ਸਨ ਉਹ ਨਹੀਂ ਕੀਤੇ। ਸੋ ਜੋ ਸਾਡੇ ਤੋਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਚੱਕਰ ਲਾ ਰਹੇ ਹਾਂ, ਜੋ ਤਿਲ ਫੁੱਲ ਭੇਟਾ ਸੇਵਾ ਕਾਂਗਰਸ ਪਾਰਟੀ, ਕਿਉਂਕਿ ਨਾ ਅਸੀਂ ਉੱਪਰਲੀ ਸਰਕਾਰ 'ਚ ਨਾ ਨੀਚੇ, ਉਹ ਅਸੀਂ ਕਰ ਰਹੇ ਹਾਂ। ਨਾਲ ਹੀ ਨਾਲ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸੋਲਾਂ ਸੌ ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਨਾ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਦਾ ਤੁਸੀਂ ਕਹਿੰਦੇ ਹੋ, ਉਹ ਕਿਤੇ ਦਿਖਦਾ ਨਹੀਂ ਹੈ, ਉਹ ਹੈ ਹੀ ਨਹੀਂ ਹੈ, ਪੈਸਾ ਹੀ ਨਹੀਂ ਹੈ। ਸੋ ਬੇਵਕੂਫ ਬਣਾਓ ਨਾ। ਲੋਕਾਂ ਦੇ ਘਰ ਢਹਿ ਗਏ, ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਕੋਠੇ ਰੁੜ ਗਏ, ਪਸ਼ੂ ਰੁੜ ਗਏ, ਲੋਕਾਂ ਦਾ ਕਾਰੋਬਾਰ ਠੱਪ ਪਿਆ, ਮਜ਼ਦੂਰ ਵਿਚਾਰਾ ਦਿਹਾੜੀ ਨਹੀਂ ਕੋਈ ਲੈ ਕੇ ਜਾਂਦਾ, ਉਹਦਾ ਚੁੱਲ੍ਹਾ ਨਹੀਂ ਤਪ ਰਿਹਾ। ਸੋ ਬਹੁਤ ਮਾੜੇ ਹਾਲਾਤ ਅੱਜ ਹੈਗੇ ਹੈ। ਅਸੀਂ ਜੋ ਤਿਲ ਫੁੱਲ ਭੇਟਾ ਸਾਡੇ ਕੋਲੇ ਜੇ ਕੋਟੇ ਚੋਂ ਵੀ ਹੁੰਦਾ, ਉਹ ਵੀ ਮੈਨੂੰ ਲੱਗਦਾ ਡਾਕਟਰ ਸਾਹਿਬ ਨੇ ਸਾਰਾ ਕੰਮ ਮੋਗਾ ਖੋਲਤਾ ਵੀ ਜੋ ਲੈਣਾ ਭਾਈ ਲੈ ਲਓ ਇਸ ਇਲਾਕੇ ਵਾਸਤੇ। ਤੇ ਮੈਂ ਵੀ ਡਾਕਟਰ ਸਾਹਿਬ ਨੂੰ ਇਹ ਵਿਸ਼ਵਾਸ ਦਵਾਇਆ ਕਿ ਮੇਰੇ ਜੁੰਮੇ ਹੋਰ ਵੀ ਤੁਸੀਂ ਦਸ ਵੀਹ ਲੱਖ ਰੁਪਇਆ ਲਾਉਂਗੇ ਤਾਂ ਉਹਦੇ ਵਾਸਤੇ ਤਿਆਰ ਹੈ। ਕਾਂਗਰਸ ਪਾਰਟੀ ਨੇ ਇੱਕ ਪ੍ਰਣ ਕੀਤਾ ਹੈ ਕਿ ਜਦ ਤੱਕ ਅਸੀਂ ਮਾਰਜਨਲ ਇਹ ਛੋਟੇ ਕਿਸਾਨਾਂ ਦੀ ਜ਼ਮੀਨ ਠੀਕ ਕਰਕੇ, ਮਿੱਟੀ ਚੁਕਾ ਕੇ, ਵਾਹ ਕੇ ਇੱਥੇ ਕਣਕ ਨਹੀਂ ਬਿਜਾ ਦਿੰਦੇ, ਓਨਾ ਚਿਕਰ ਅਸੀਂ ਪੂਰੇ ਪੰਜਾਬ 'ਚ ਦਮ ਨਹੀਂ ਲਾਂਗੇ। ਬਾਹਰਲੇ ਜ਼ਿਲ੍ਹਿਆਂ ਦੇ, ਸਾਡੇ ਬਾਹਰਲੇ ਹਲਕਿਆਂ ਦੇ ਲੋਕਾਂ ਨੂੰ ਡਿਊਟੀ ਲਾਤੀ ਹੈ। ਜਦੋਂ ਪਾਣੀ ਥੱਲੇ ਜਾਣਾ ਹੈ, ਕਿਉਂਕਿ ਉਸ ਤੋਂ ਬਾਅਦ ਸਾਡੀ ਲੋੜ ਪੈਣੀ ਹੈ, ਲੋਕਾਂ ਨੂੰ ਲੋੜ ਪੈਣੀ ਹੈ, ਪਾਣੀ ਥੱਲੇ ਤੋਂ ਬਾਅਦ ਫੇਰ ਜ਼ਮੀਨ ਨੂੰ ਸਵਾਰਨ ਦਾ ਤੇ ਇਹਨੂੰ ਬੀਜਣ ਦਾ ਕੰਮ ਚੱਲਣਾ। ਉਸ ਵੇਲੇ ਤੱਕ ਕਾਂਗਰਸ ਪਾਰਟੀ ਦਾ ਹਰ ਵਰਕਰ ਐ ਡਟ ਕੇ ਖੜਿਆ ਰਹੇਗਾ। ਸੋ ਮੈਂ ਉਹਨਾਂ ਲੋਕਾਂ ਦਾ, ਸਮਾਜਿਕ ਸੰਸਥਾਵਾਂ ਦਾ, ਮੈਂ ਤਮਾਮ ਸਾਡੇ ਕਲਾਕਾਰਾਂ ਦਾ, ਤਮਾਮ ਸਾਡੇ ਖਿਡਾਰੀ ਭਰਾਵਾਂ ਦਾ, ਕਾਰ ਸੇਵਾ ਵਾਲੇ ਬਾਬਿਆਂ ਦਾ, ਐਨਜੀਓਜ਼ ਦਾ ਮੈਂ ਬੜਾ ਮਸ਼ਕੂਰ ਹੈ ਕਿ ਜੋ ਸਰਕਾਰਾਂ ਨਹੀਂ ਕਰ ਸਕੀਆਂ, ਉਹ ਸਾਡੀਆਂ ਸੰਸਥਾਵਾਂ ਨੇ, ਧਾਰਮਿਕ ਸਥਾਨਾਂ ਨੇ ਤੇ ਲੋਕਾਂ ਨੇ, ਪੰਜਾਬ ਦੇ ਉਹ ਜਿਹੜੇ ਅਣਖੀ ਔਰ ਗੈਰਤਮੰਦ ਲੋਕਾਂ ਨੇ ਅੱਜ ਪੰਜਾਬ ਦੇ ਨਾਲ ਉਹ ਖੜੇ ਨਜ਼ਰ ਆਏ ਤੇ ਉਹਨਾਂ ਨੇ ਇਸ ਆਫਤ ਤੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਉਹਦੇ 'ਚ ਆਪਣਾ ਸਹਿਯੋਗ ਦਿੱਤਾ ਹੈ। ਇਹੀ ਕਹਿਣਾ
ਜੀ। ਪਹਿਲਾ ਸਵਾਲ, ਇਸ ਹੜ੍ਹਾਂ ਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਦੀ ਹੀ ਕਮੀ ਪੇਸ਼ੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹੀ ਜੇ ਉਹ ਚਾਹੁੰਦੇ ਤਾਂ ਇਸ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ।
ਦੇਖੋ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਸੌ ਪਰਸੈਂਟ ਅੱਜ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ। ਜਿਸ ਪਰ ਤਰੀਕੇ ਦੇ ਨਾਲ ਭਾਖੜਾ, ਰਾਵੀ, ਪੌਂਗ ਡੈਮ ਇਹਨੂੰ ਮੈਨੇਜ ਕਰਨਾ ਚਾਹੀਦਾ ਸੀ, ਉਹ ਪੰਜਾਬ ਦੀ ਸਰਕਾਰ ਕਰ ਨਹੀਂ ਸਕੀ। ਟੇਲਾਂ ਤੇ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜਦੋਂ ਇਹ ਪਤਾ ਲੱਗ ਗਿਆ ਸੀ ਕਿ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੈ ਤੇ ਇਹਨਾਂ ਨੇ ਡੈਮ ਖਾਲੀ ਨਹੀਂ ਕੀਤੇ। ਔਰ ਇਹ ਸਾਰੇ ਦਾ ਸਾਰਾ ਕਸੂਰ ਰਾਵੀ ਨੂੰ ਤਾਂ ਜਿਹੜਾ ਮੈਨੇਜ ਹੀ ਪੰਜਾਬ ਸਰਕਾਰ ਕਰਦੀ ਹੈ, ਰਾਵੀ ਨੇ ਉਧਰ ਬਹੁਤ ਕਹਿਰ ਮਚਾਇਆ। ਇਵੇਂ ਬੀਬੀਐਮ ਭਾਖੜਾ ਬਿਆਸ, ਜਿਹੜਾ ਬਿਆਸ ਹੈ, ਉਹਨੇ ਬੜਾ ਤਬਾਹੀ ਮਚਾਈ। ਸੋ ਪੌਂਗ ਡੈਮ ਨੂੰ ਸੈਂਟਰ ਗਵਰਨਮੈਂਟ ਮੈਨੇਜ ਕਰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਅਗਰ ਇਹਨਾਂ ਨੂੰ ਚੰਗੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕੀਤੀ ਹੁੰਦੀ, ਪਾਣੀ ਵੇਲੇ ਸਿਰ ਛੱਡਿਆ ਹੁੰਦਾ, ਖਾਲੀ ਕੀਤੇ ਹੁੰਦੇ, ਤਾਂ ਇੰਨੀ ਤਬਾਹੀ ਨਹੀਂ ਹੋਣੀ ਸੀ। ਦੂਸਰੀ ਗੱਲ, ਅਗਰ ਦਰਿਆ ਨੂੰ ਖਾਲਿਆ ਜਾਂਦਾ, ਯਾਨੀ ਕਿ ਪੱਟਿਆ ਜਾਂਦਾ, ਜਿਹੜੀ ਕਿ ਘੱਟੋ ਘੱਟ ਸਿਆਣੇ ਕਹਿੰਦੇ ਆ ਜਿਹੜੇ ਮਾਹਿਰ ਹੈ, ਤਿੰਨ ਹਜ਼ਾਰ ਕਰੋੜ ਰੁਪਈਆ ਆਏ ਸਾਲ ਇਹਨਾਂ ਦਰਿਆਵਾਂ ਨੂੰ ਸਾਰਿਆਂ ਨੂੰ ਮੇਨਟੇਨੈਂਸ ਵਾਸਤੇ ਚਾਹੀਦਾ, ਜਿਹੜਾ ਕਦੇ ਰੁਪਈਆ ਲਾਇਆ ਹੀ ਨਹੀਂਗਾ।
ਤੇ ਇਹ ਹਾਦਸੇ ਨਾ ਵਾਪਰਦੇ। ਜੂਨ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਹਰ ਗੱਲ ਤੇ ਮਜ਼ਾਕੀਆ ਮਸ਼ਕਰੀਆਂ, ਜੇ ਪੰਜਾਬ ਦਾ ਮੁੱਖ ਮੰਤਰੀ ਸਮੇਂ ਸਿਰ ਇਹ ਫਲੱਡਾਂ ਨੂੰ ਲੈ ਕੇ ਤੇ ਮੌਨਸੂਨ ਤੇ ਬਾਰਿਸ਼ ਨੂੰ ਲੈ ਕੇ ਉਹ ਮੀਟਿੰਗ ਕਰ ਲੈਂਦਾ ਜਿਹੜੀ ਉਹ ਜੂਨ ਚ ਕੀਤੀ ਤੇ ਟੈਂਡਰ ਪੈਸੇ ਰਿਲੀਜ਼ ਕੀਤੇ, ਉਹਦੇ ਟੈਂਡਰ ਨਹੀਂ ਲੱਗੇ ਤੇ ਫਲੱਡ ਆ ਗਿਆ, ਡਰੇਨਾਂ ਉਵੇਂ ਦੀਆਂ ਉਵੇਂ ਪਈਆਂ। ਸੋ ਕਹਿਣ ਦਾ ਭਾਵ ਇਹ ਹੈ, ਅੱਜ ਘੱਗਰ ਟੁੱਟਣ ਦੇ ਕਿਨਾਰੇ ਹੈ। ਇਹ ਸਰਕਾਰ ਦੀ ਸਰਾਸਰ ਨਲਾਇਕੀ ਹੈ ਦੋਨੋਂ ਸਰਕਾਰਾਂ।
ਕੇਂਦਰ ਸਰਕਾਰ ਸੋਲਾਂ ਸੌ ਕਰੋੜ ਦੇ ਕੇ ਗਈ ਹੈ, ਲੱਗਦਾ ਸਰ
ਹਾਂ, ਤੇ ਸੋਲਾਂ ਸੌ ਕਰੋੜ ਨਾਲ ਸਾਡਾ ਕੀ ਬਣਨਾ ਹੈ? ਸਾਡੀ ਜਾੜ ਵੀ ਗਿੱਲੀ ਨਹੀਂ ਹੋਣੀ ਸੋਲਾਂ ਸੌ ਕਰੋੜ ਨਾਲ, ਇੰਨਾ ਭਾਰੀ ਨੁਕਸਾਨ ਹੈ। ਮੈਨੂੰ ਇਹ ਸੀਗਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪੰਜਾਬੀਆਂ ਦਾ ਮਨ ਜਿੱਤ ਲਏਗਾ, ਘੱਟੋ ਘੱਟ ਇਕਵੰਜਾ ਹਜ਼ਾਰ ਕਰੋੜ ਰੁਪਏ ਦੀ ਰਾਹਤ ਰਾਸ਼ੀ ਗਿਆਰਾਂ ਸਾਲਾਂ 'ਚ ਪਹਿਲੀ ਵਾਰੀ ਸੋਲਾਂ ਸੌ ਕਰੋੜ ਰੁਪਇਆ। ਡਾਕਟਰ ਮਨਮੋਹਨ ਸਿੰਘ ਨੇ ਬਾਰਾਂ ਸੌ ਕਰੋੜ ਰੁਪਇਆ ਦਿੱਤਾ ਸੀ, ਫਲੱਡ ਆਇਆ ਸੀ ਮਾੜਾ ਜਿਹਾ ਉੱਨੀ ਸੌ ਅਠਾਸੀ ਚ, ਇਹਦੇ ਚੋਂ ਅੱਧਾ ਫਲੱਡ ਆਇਆ ਸੀ। ਰਾਜੀਵ ਗਾਂਧੀ ਨੇ ਇੱਕ ਅਰਬ ਰੁਪਇਆ ਦਿੱਤਾ ਸੀ ਉਸ ਵੇਲੇ। ਸੋ ਅੱਜ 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 ਸਾਨੂੰ ਕੀ ਦਿੱਤਾ ਹੋਇਆ?
ਬੀਜੇਪੀ ਤਾਂ ਕਹਿ ਰਹੀ ਹੈ ਕਿ ਐਸਟੀਮੇਟ ਬਣਾ ਕੇ ਭੇਜੇ ਸਟੇਟ ਗਵਰਨਮੈਂਟ ਤੇ ਅਸੀਂ ਹੋਰ ਦੇਣ ਨੂੰ ਤਿਆਰ ਹਾਂ।
ਨਹੀਂ, ਜਦੋਂ ਸੋਲਾਂ ਸੌ ਕਰੋੜ ਦਾ ਐਸਟੀਮੇਟ ਦਿੱਤਾ ਤੁਹਾਨੂੰ, ਐਸਟੀਮੇਟ ਤਾਂ ਉਹਨਾਂ ਨੇ ਤੇਰਾਂ ਹਜ਼ਾਰ ਕਰੋੜ ਦਾ ਦੇ ਦੂਗੀ। ਅਸੀਂ ਕਹਿ ਰਹੇ ਹਾਂ ਜੇ ਸੋਲਾਂ ਸੌ ਕਰੋੜ ਦਾ ਤੁਹਾਨੂੰ ਐਸਟੀਮੇਟ ਨਹੀਂ ਨਾ ਦਿੱਤਾ, ਤੁਸੀਂ ਵੈਸੇ ਦਿੱਤਾ ਹੈ, ਤੁਸੀਂ ਵੈਸੇ ਹੀ ਕਹਿ ਦਿਓ ਵੀ ਇਕੱਤੀ ਹਜ਼ਾਰ ਕਰੋੜ ਰੁਪਇਆ ਦਿੰਦੇ ਆ, ਦੂਜੇ ਦਾ ਐਸਟੀਮੇਟ ਭੇਜੇ। ਬੀਜੇਪੀ ਦੀ ਕਹਿਣ ਦੀ ਬੇਵਕੂਫ ਬਣਾ ਰਹੀ ਹੈ ਬੀਜੇਪੀ। ਦੇਸ਼ ਦਾ ਪ੍ਰਧਾਨ ਮੰਤਰੀ ਮਾਲਕ ਹੁੰਦਾ।
ਸਰ, ਇੱਕ ਲੋਕ ਨਾ ਇਸ ਚੀਜ਼ ਦਾ ਸਵਾਲ ਬੜਾ ਪੁੱਛਦੇ ਪਏ ਨੇ ਕਿ ਆਹ ਜਿਹੜਾ ਸੋਲਾਂ ਸੌ ਕਰੋੜ ਹੈ ਜਾਂ ਰਾਹਤ ਸਮੱਗਰੀ ਜਿੰਨੀ ਵੀ ਆ ਰਹੀ ਹੈ ਜਾਂ ਰਾਹਤ ਫੰਡ ਆ ਰਿਹਾ ਵਾ, ਇਹ ਲੋਕਾਂ ਤੱਕ ਪਹੁੰਚੂਗਾ?
ਉਹ ਯਾਰ, ਉਹ ਲੋਗੋ ਕੀ ਕਰਦਾ ਵਾ? ਉਹ ਬਰਾਬਰ ਕਰ ਯਾਰ।
ਦੇਖੋ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਅੱਜ ਤੱਕ ਤਾਂ ਜਿਹੜੇ ਐਲੀਜੀਬਲ ਬੰਦੇ ਹੁੰਦੇ ਉਹਨਾਂ ਕੋਲੇ ਰਾਹ 'ਚ ਹੀ ਰਹਿ ਜਾਂਦਾ ਏ। ਇਹ ਗੱਲ ਹੈਗਾ ਕਿ ਜਿਨ੍ਹਾਂ ਦੇ ਝੋਨਾ ਖੜਾ ਹੋ ਜਾਂਦਾ ਉਹ ਤਾਂ ਲੈ ਜਾਂਦੇ ਆ, ਜਿਨ੍ਹਾਂ ਦੇ ਉੱਡ ਗਿਆ ਉਹ ਰਹਿ ਜਾਂਦੇ ਆ। ਗਿਰਦਾਵਰੀਆਂ ਹੁੰਦੀਆਂ, ਪਟਵਾਰੀ ਹੁੰਦਾ। ਹੁਣ ਇਹਦੇ ਤੇ ਵੀ ਸਵਾਲੀਆ ਚਿੰਨ੍ਹ ਲੱਗਣਾ ਆਉਣ ਵਾਲੇ ਸਮੇਂ 'ਚ। ਜਿਵੇਂ ਭਗਵੰਤ ਮਾਨ ਜੀ ਕਹਿੰਦੇ ਸੀ ਮੁਰਗੀ ਦਾ ਵੀ ਦੇਊਂਗਾ ਤੇ ਮੈਂ ਬੱਕਰੀ ਦਾ ਵੀ ਦੇਊਂਗਾ, ਨਾ ਕਿਸੇ ਮੁਰਗੀ ਦਾ ਮਿਲਿਆ, ਨਾ ਬੱਕਰੀ ਦਾ ਮਿਲਿਆ, ਨਾ ਬੰਦੇ ਦਾ ਮਿਲਿਆ।
ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੋਈ, ਕਹਿੰਦੇ ਮੁਰਗੀ ਦੇ ਲ- ਉਹ ਲਿਆਓ, ਬਿੱਲ ਲਿਆਓ।
ਬਿੱਲ ਲਿਆਓ।
ਬਿੱਲ ਲਿਆਓ।
ਹਾਂਜੀ।
ਹਾਂ, ਮੈਂ ਤਾਂ ਤੁਹਾਨੂੰ ਕਹਿ ਰਿਹਾ, ਇਹਦਾ ਬੰਦੇ ਦਾ ਬਿੱਲ ਨਾ ਮੰਗਣ ਲੱਗ ਪੈਣ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦਾ ਕੋਈ ਪਤਾ ਨਹੀਂ। ਸੋ ਇੰਨਾ ਹੀ ਮੈਂ ਕਹਿਣਾ, ਅਸੀਂ ਹਰ ਸਮੇਂ ਲੋਕਾਂ ਦੇ ਨਾਲ ਖੜੇ ਹਾਂ। ਮੈਂ ਡਾਕਟਰ ਅਮਰ ਸਿੰਘ ਜੀ ਨੂੰ ਕਹੂੰਗਾ ਕਿ ਉਹ ਤੁਹਾਨੂੰ ਆਪਣੀ ਗੱਲ।
ਨਹੀਂ ਸਰ, ਜਾਖੜ ਸਾਹਿਬ ਨੇ ਦਾਅਵਾ ਕੀਤਾ ਕਿ ਦੋ ਹਜ਼ਾਰ ਤੇਈ ਦਾ ਕਿਸਾਨਾਂ ਨੂੰ ਰਾਹਤ ਦਾ ਜਿਹੜਾ ਪੈਕੇਜ ਦਾ ਮਿਲਿਆ ਨਹੀਂ ਹੈਗਾ।
ਵੱਡਾ ਪੈਕੇਜ ਦਵਾਂਗੇ।
ਉਹਨਾਂ ਨੇ ਕਿਹਾ ਕਿ ਕਿਸਾਨ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਲੈਟਰ ਲਿਖਿਆ ਹੈਗਾ।
ਯਾਰ, ਕਿਦੋਂ ਦੇਂਗਾ ਜਾਖੜ ਸਾਹਿਬ?
ਉੱਪਰ ਕਰ ਯਾਰ।
ਤੇਈ ਲੱਖ ਲੋਕਾਂ ਦੇ ਜਿਹੜਾ ਆਹ ਪ੍ਰਧਾਨ ਮੰਤਰੀ ਜਿਹੜਾ ਪੈਸੇ ਪਾਉਂਦਾ ਛੇ ਹਜ਼ਾਰ ਰੁਪਈਆ ਕਿਸਾਨ ਨਿਧੀ ਯੋਜਨਾ ਦੇ ਤਹਿਤ, ਤੇਈ ਲੱਖ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਏ ਸੀ ਜਦੋਂ ਇਹ ਸਕੀਮ ਚੱਲੀ ਸੀ। ਹੁਣ ਪਤਾ ਕਿੰਨੇ ਰਹਿ ਗਏ? ਅੱਠ ਲੱਖ। ਦੂਜੇ ਉਡਾਤੇ। ਕਿਉਂ? ਕਿਉਂਕਿ ਅਸੀਂ ਧਰਨਾ ਲੈ ਲਿਆ ਬਾਰਡਰ ਤੇ ਜਾ ਕੇ, ਕਹਿੰਦੇ ਕਾਗਜ਼ ਨਹੀਂ ਪੂਰੇ ਕੀਤੇ। ਪਤੰਦਰ, ਜੇ ਉਦੋਂ ਤੇਈ ਲੱਖ ਨੂੰ ਦਿੱਤਾ ਤੇ ਹੁਣ ਤੁਸੀਂ ਅੱਠ ਲੱਖ ਨੂੰ, ਕਾਗਜ਼ ਕਿਹੜੇ ਰਹਿ ਗਏ? ਕਹਿਣ ਦਾ ਮਤਲਬ ਹੁਣ ਵੀ ਪ੍ਰਧਾਨ ਮੰਤਰੀ ਨੇ ਇਹ ਕਿਹਾ, ਕਹਿੰਦਾ ਜਿਹਦੇ ਕੋਠੇ ਢਹਿ ਗਏ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ। ਉਹ ਭਾਈ, ਉਹ ਡਾਕਟਰ ਅਮਰ ਸਿੰਘ ਨੇ ਉੱਥੇ ਸਮਝਾਇਆ ਪ੍ਰੈਸ ਨੂੰ, ਉਹ ਤਾਂ ਯੋਜਨਾ ਆਲਰੇਡੀ ਚੱਲ ਰਹੀ ਹੈ। ਕਿਸਾਨ ਨਿਧੀ ਯੋਜਨਾ ਦਾ ਕਿੱਲੇ ਦਾ ਪੈਂਹਠ ਸੌ ਰੁਪਈਆ ਜਿਹੜਾ ਤੁਸੀਂ ਦਿਓਗੇ, ਉਹ ਤਾਂ ਐਡਵਾਂਸ ਸਾਲ ਦਾ ਦੇਣਾ ਸੀ, ਕਹਿੰਦੇ ਅਸੀਂ ਐਤਕੀ ਪਹਿਲਾਂ ਦੇ ਦਿਆਂਗੇ।